ਢਿੱਡ ਠੀਕ ਹੈ।
ਅੱਜ ਸਾਡੇ ਕੋਲ ਡਾਕਟਰ ਸੰਦੋੜਾ ਜੀ ਆਏ ਨੇ। ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਭਾਰਤ ਪਾਕਿਸਤਾਨ ਕੀ ਵਾਰ ਲੱਗੇਗੀ, ਜੰਗ ਲੱਗੇਗੀ? ਤੇ ਡਾਕਟਰ ਸਾਹਿਬ, ਤੁਹਾਡਾ ਸਭ ਤੋਂ ਪਹਿਲਾਂ ਸਾਡੇ ਚੈਨਲ ਦੇ ਵਿੱਚ ਸਵਾਗਤ ਆ।
ਹਾਂਜੀ, ਧੰਨਵਾਦ ਜੀ ਬਹੁਤ ਬਹੁਤ।
ਤੇ ਮੈਨੂੰ ਤਾਂ ਡਰ ਜਿਹਾ ਲੱਗੀ ਜਾਂਦਾ ਵੀ ਇਹ ਭਾਰਤ ਪਾਕਿਸਤਾਨ ਦੀ ਨਿਊਜ਼ਾਂ ਬਹੁਤ ਚੱਲ ਰਹੀਆਂ ਨੇ। ਕੀ ਤੁਹਾਨੂੰ ਲੱਗਦਾ ਵੀ ਜੰਗ ਲੱਗੂਗੀ ਜਾਂ ਕੀ ਮਾਹੌਲ ਬਣੂਗਾ?
ਇਹ ਨਰੇਸ਼ ਜੀ, ਤੁਸੀਂ ਵਧੀਆ ਗੱਲ ਕੀਤੀ ਹੈ ਵੀ ਅਸਲ ਦੇ ਵਿੱਚ ਜਿੰਨਾ ਚਿਰ ਮੀਡੀਆ ਹੈ ਨਹੀਂ ਸੀਗਾ, ਉਨੀ ਦੇਰ ਇਹਦੀ ਖਬਰ ਹੈ, ਜਿਹਨੂੰ ਆਪਾਂ ਸੋਸ਼ਲ ਮੀਡੀਆ ਕਹਿ ਲਈਏ, ਸੋਸ਼ਲ ਮੀਡੀਆ ਦੀ ਹਰ ਇੱਕ ਖਬਰ ਨੂੰ ਆਪਾਂ ਉਹਦੀ ਅਥੈਂਟਿਸਿਟੀ ਤੇ ਇੰਨੀ ਰਿਲਾਇਬਿਲਟੀ ਨਹੀਂ ਹੁੰਦੀ।
ਠੀਕ ਹੈ ਜੀ। ਠੀਕ ਹੈ ਜੀ।
ਔਰ ਆਪਾਂ ਉਹ ਇੰਨੀ ਜ਼ਿਆਦਾ ਕਹਿੰਦੇ ਹੁੰਦੇ ਨੇ ਵੀ ਅਸਲ ਜਾਂ ਹਵਾ ਦੀ ਜਿਹੜੀ ਟਰੈਵਲਿੰਗ ਆ, ਉਹ ਜ਼ਿਆਦਾ ਹੁੰਦੀ ਆ ਰਿਐਲਿਟੀ ਨਾਲੋਂ।
ਠੀਕ ਹੈ ਜੀ।
ਰਿਊਮਰ, ਜਿਹੜੀ ਰਿਊਮਰ ਹੈ, ਟਰੈਵਲਸ ਫਾਸਟਰ then reality, ਇੰਗਲਿਸ਼ 'ਚ ਇਹ ਗੱਲ ਕਹੀ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਅਫਵਾਹਾਂ ਇੰਨੀਆਂ ਫੈਲ ਗਈਆਂ, ਇੰਨੀਆਂ ਫੈਲ ਗਈਆਂ, ਉਂਝ ਵੀ ਮਨੁੱਖ ਦੇ ਵਿੱਚ ਇਹ ਚੀਜ਼ ਹੁੰਦੀ ਹੈ ਵੀ ਦੇਖਾਂਗੇ ਗਾਂਹ ਕੀ ਹੋਊ, ਦੇਖੀ ਹੁਣ ਕੀ ਹੋਊ। ਆਂਢ ਗੁਆਂਢ ਦੀ ਵੀ ਲੜਾਈ ਹੋ ਜੇ ਤਾਂ ਤੀਜਾ ਬੰਦਾ ਜੇ ਉਹ 'ਚ ਹੌਸਲਾ ਹੈ ਨਹੀਂ ਤਾਂ ਉਹ ਆਪਣੇ ਦਰਵਾਜ਼ੇ ਦੀ ਨਿੱਕੀ ਜਿਹੀ ਮੋਰੀ ਚੋਂ, ਕੀ ਹੋਲ ਦੇ ਵਿੱਚੋਂ ਐ ਝਾਕਣ ਲੱਗ ਜਾਂਦਾ ਵੀ ਦੇਖਾਂਗਾ ਕੀ ਹੋਊ।
ਹਾਂਜੀ।
ਤੇ ਆਈਂ ਜਿਹੜੀ ਸਥਿਤੀ ਆਪਣੀ ਹੁਣ ਹੋ ਚੁੱਕੀ ਹੈ ਵੀ ਲੋਕ ਸਮਝਦੇ ਆ ਵੀ ਅਠਾਈ ਜਿਹੜੇ ਇਨੋਸੈਂਟ ਲੋਕ ਮਾਰੇ ਗਏ ਆ, ਵੀ ਉਹਨਾਂ ਤੇ ਹੁਣ ਭਾਰਤ ਨੂੰ ਬੜਾ ਕਰਾਰਾ ਜਵਾਬ ਦੇਣਾ ਚਾਹੀਦਾ। ਪਰ ਜਿਹੜੇ ਜਵਾਬ ਐਕਸਪੈਕਟ ਕਰਦੇ ਆ ਜਾਂ ਅਖਬਾਰਾਂ 'ਚ ਆਈ ਜਾਂਦਾ ਜੀ ਆਪਣੀਆਂ ਫੌਜਾਂ ਨੇ ਮਸ਼ਕਾਂ ਕੱਸ ਲਈਆਂ ਜੀ, ਉਹਨਾਂ ਨੇ ਬੇੜੇ ਤਿਆਰ ਕਰ ਲਏ ਆ, ਇਹ ਜਿਹੜੀਆਂ ਵਾਰਸ ਨੇ ਇਹ ਇਸ ਤਰ੍ਹਾਂ ਨਹੀਂ ਲੱਗਦੀਆਂ ਹੁੰਦੀਆਂ।
ਹਾਂਜੀ।
ਇਹ ਸਾਰਾ ਇੱਕ ਕਿਸਮ ਦਾ ਇਹ ਕਹਿ ਲਓ ਵੀ ਲੋਕਾਂ ਦੀਆਂ ਅੱਖਾਂ ਦੇ ਵਿੱਚ ਜਾਂ ਧਿਆਨ ਡਾਈਵਰਟ ਕਰਨ ਖਾਤਰ ਇਹ ਗੱਲਾਂ ਕੀਤੀਆਂ ਜਾਂਦੀਆਂ ਵੀ ਲੋਕ ਥੋੜ੍ਹੇ ਜਿਹੇ ਸ਼ਾਂਤ ਹੋ ਜਾਣ। ਹੁਣ ਲੋਕ ਦੇਖ ਰਹੇ ਆ, ਮੋਦੀ ਵੱਲ ਦੇਖ ਰਹੇ ਆ ਤੇ ਇੰਟਰਨੈਸ਼ਨਲ ਗੱਲਾਂ ਵੀ ਦੇਖਣੀਆਂ ਹੁੰਦੀਆਂ, ਸਿਸਟਮ ਵੀ ਦੇਖਣਾ ਹੁੰਦਾ। ਇਹ ਵਾਰਸ ਇੱਕਦਮ ਨਹੀਂ ਸਟਾਰਟ ਹੁੰਦੀਆਂ ਹੁੰਦੀਆਂ, ਇਸ ਵਾਰ ਡਰਨ ਦੀ ਕੋਈ ਲੋੜ ਨਹੀਂ ਹੈ।
ਇਹ ਠੀਕ ਹੈ ਜੀ। ਤੇ ਇਹ ਤੁਹਾਨੂੰ ਲੱਗਦਾ ਕਿ ਪਾਕਿਸਤਾਨ ਆਪਣੇ ਨਾਲ ਮੁਕਾਬਲਾ ਕਰ ਸਕਦਾ ਗਾ?
ਜਿਹੜਾ ਜਿੱਥੋਂ ਤੱਕ ਜੀ ਤੁਸੀਂ ਇਹ ਸਵਾਲ ਕੀਤਾ ਵੀ ਪਾਕਿਸਤਾਨ ਆਪਣਾ ਮੁਕਾਬਲਾ ਕਰ ਸਕਦਾ ਹੈ, ਇਹਦੇ ਵਿੱਚ ਨਾ ਦੋ ਗੱਲਾਂ ਨੇ।
ਹਾਂਜੀ।
ਇੱਕ ਤਾਂ ਜੇਕਰ ਆਪਾਂ ਇਹਨੂੰ ਸਿਰਫ ਫੌਜ ਦੀ ਲੜਾਈ ਤੱਕ ਗੱਲ ਕਰੀਏ ਤਾਂ ਇਹ ਕਹਿ ਲੈ ਵੀ ਪਾਕਿਸਤਾਨ ਤਾਂ ਸਾਡੇ ਨੇੜੇ ਤੇੜੇ ਵੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਸਾਡੀ ਜਿਹੜੀ ਆਰਮੀ ਆ ਉਹਨਾਂ ਨਾਲੋਂ ਸੌਖੇ ਸ਼ਬਦਾਂ 'ਚ ਗੱਲ ਕਰੀਏ ਤਾਂ ਪੰਜ ਟਾਈਮਸ ਜ਼ਿਆਦਾ ਹੈ, ਪੰਜ ਗੁਣਾ ਸਾਡੀ ਜ਼ਿਆਦਾ ਆਰਮੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਕੋਲੇ ਆਰਮੀ ਘੱਟੋ ਘੱਟ ਛੱਬੀ ਲੱਖ ਸਾਡੇ ਕੋਲੇ ਨਾਰਮਲ ਆਰਮੀ ਹੈ। ਪੰਜਾਹ ਲੱਖ ਤੋਂ ਉੱਪਰ ਸਾਡੀ ਸਾਰੀ ਲਟਰਮ ਪਟਰਮ ਰਲਾ ਕੇ ਜਿੰਨੀਆਂ ਵੀ ਬਟਾਲੀਅਨਸ ਨੇ, ਏਅਰ ਫੋਰਸ ਹੈ, ਜ਼ਮੀਨ ਦੋਜ ਹੈ, ਪਾਣ ਮਤਲਬ ਆਪਾਂ ਪਣਡੁੱਬੀ ਦੇ ਰਾਹੀਂ ਕੋਈ ਸਿਸਟਮ ਕਰਦੇ ਆ, ਕੋਈ ਨੇਵੀ ਹੈ, ਸਾਰਾ ਸਿਸਟਮ ਰਲਾ ਕੇ ਪੰਜਾਹ ਲੱਖ ਤੋਂ ਉੱਪਰ ਚਲਾ ਜਾਂਦਾ ਆਪਣਾ, ਤੇ ਉਹਨਾਂ ਦਾ ਸਾਰਾ ਹੀ ਸੱਤ ਲੱਖ ਤੱਕ ਪਹੁੰਚਦਾ।
ਠੀਕ ਹੈ ਜੀ। ਠੀਕ ਹੈ ਜੀ।
ਸੋ ਜੇਕਰ ਆ ਪੁਰਾਣੀ ਵਾਰ ਦੀ ਗੱਲ ਕਰੀਏ, ਜਿਵੇਂ ਉੱਨੀ ਸੌ ਪੈਂਹਠ ਵਾਲੀ ਗੱਲ ਲਾ ਲਈਏ, ਇਕਹੱਤਰ ਵਾਲੀ ਗੱਲ ਲੈ ਲਈਏ, ਉਹ ਉਹ ਲੜਾਈਆਂ ਨਹੀਂ ਹੁਣ ਹੈਗੀਆਂ।
ਠੀਕ ਹੈ ਜੀ।
ਹੁਣ ਇਹ ਲੜਾਈ 'ਚ ਬੜਾ ਵੱਡਾ ਫਰਕ ਹੈ।
ਠੀਕ ਹੈ ਜੀ। ਠੀਕ ਹੈ।
ਉਹ ਲੜਾਈ ਦੇ ਹਿਸਾਬ ਨਾਲ ਗੱਲਬਾਤ ਲਾਈਏ ਤਾਂ ਤੁਸੀਂ ਸੋਚ ਹੀ ਨਹੀਂ ਸਕਦੇ। ਅਸੀਂ ਪਹਿਲਾਂ ਹੀ ਜਿਹੜੀ ਹੈਗੀ ਆ ਸਾਡੀ ਨਫਰੀ ਬਹੁਤ ਜ਼ਿਆਦਾ, ਉਹਨਾਂ ਦੀ ਨਫਰੀ ਤੇ ਸਾਡੀ ਨਫਰੀ 'ਚ ਇੰਨਾ ਜ਼ਮੀਨ ਅਸਮਾਨ ਦਾ ਫਰਕ ਹੈ। ਫਿਰ ਜਿਹੜੇ ਸਾਡੇ ਕੋਲ ਹਥਿਆਰ ਨੇ, they are highly advanced, ਬਹੁਤ ਜ਼ਿਆਦਾ ਐਡਵਾਂਸਡ ਹੈ ਸਾਡੇ ਵੈਪਨਸ।
ਠੀਕ ਹੈ ਜੀ।
ਔਰ ਤੀਸਰੀ ਗੱਲ ਆਪਾਂ ਵੱਡੀ ਗੱਲ ਕਰ ਲਈਏ, ਸਾਡੇ ਕੋਲ ਅਰਜਨ ਵਰਗੇ ਪਏ ਆ, ਤੇਜਸ ਵਰਗੇ ਹਥਿਆਰ ਪਏ ਆ, ਤੇ ਸੱਤ ਸੱਤ ਹਜ਼ਾਰ ਕਿਲੋ, ਅੱਠ ਅੱਠ ਹਜ਼ਾਰ ਕਿਲੋਮੀਟਰ ਤੱਕ ਵੀ ਸਾਡੇ ਕੋਲ ਮਾਰ ਕਰਨ ਵਾਲੀਆਂ ਮਿਜ਼ਾਈਲਾਂ ਪਈਆਂ। ਸੋ ਜੇ ਇਹ ਇੱਥੇ ਤੱਕ ਦੀ ਲੜਾਈ ਦੀ ਗੱਲ ਕਰੀਏ ਤਾਂ ਪਾਕਿਸਤਾਨ ਜਿਹੜਾ ਹੈਗਾ ਉਹ ਕਦੇ ਵੀ ਇੰਡੀਆ ਦੇ ਬਰਾਬਰ ਨਹੀਂ ਹੋ ਸਕਦਾ।
ਇਹ ਤੁਹਾਨੂੰ ਕੀ ਲੱਗਦਾ ਕਿ ਜਿਵੇਂ ਆਪਣੇ ਹਥਿਆਰ ਆ ਰਹੇ ਨੇ, ਆਰ ਡੀ ਐਕਸ ਆ ਰਹੀ ਆ, ਇੰਨੇ ਇੰਨੇ ਐਡਵਾਂਸ ਆਪਣੇ ਹਥਿਆਰ ਆਪਣੇ ਮਤਲਬ ਕਿ ਦੇਸ਼ ਦੇ ਵਿੱਚ ਐਂਟਰ ਹੋਣੇ, ਕੀ ਇਹ ਖੂਫੀਆ ਤੰਤਰ ਕੰਮ ਨਹੀਂ ਕਰ ਰਿਹਾ ਜਾਂ ਕੀ ਗੱਲਬਾਤ ਹੈ ਜੀ ਇਹ?
ਇਹ ਮੈਂ ਸਵਾਲ ਜਿਵੇਂ ਤੁਸੀਂ ਪਹਿਲਾਂ ਕੀਤਾ ਸੀਗਾ, ਉਸ ਤੋਂ ਬਾਅਦ ਦੂਜੇ ਸਵਾਲ ਦਾ ਵੀ ਆਨਸਰ ਦਿੰਦਾ ਮੈਂ। ਉਹ 'ਚ ਆਪਾਂ ਤੁਹਾਨੂੰ ਗੱਲ ਦੱਸੀ ਸੀ ਵੀ ਜ਼ਮੀਨ ਦੀ ਲੜਾਈ ਦੇ ਵਿੱਚ ਤਾਂ ਪਾਕਿਸਤਾਨ ਕਦੇ ਭਾਰਤ ਦਾ ਮੇਲ ਨਹੀਂ ਕਰ ਸਕਦਾ, ਪਰ ਕਮਲਿਆਂ ਦੀ ਲੜਾਈ ਵਿੱਚ ਬਹੁਤ ਵੱਡੀ ਗੱਲ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਹ ਇਹ ਹੈ ਵੀ ਕਿਸੇ ਨੇ ਛੋਟਾ ਜਿਹਾ ਬੰਬ ਹੀ ਚਲਾਤਾ, ਬਾਬਾ ਮੇਰਾ ਮਤਲਬ ਪਰਮਾਣੂ ਬੰਬ, ਐਟਮ ਬੰਬ ਦੀ ਗੱਲ ਤੋਂ ਕਰਦੇ ਆਪਾਂ।
ਠੀਕ ਹੈ ਜੀ।
ਐਟਮ ਬੰਬ ਜੇ ਯੂਜ਼ ਕੀਤਾ ਜਾਂਦਾ ਹੈ, ਉਹ ਤਾਂ ਜਿਵੇਂ ਇਹ ਕਹਿ ਲਓ ਵੀ ਇੱਕ ਆਪਾਂ ਵੱਡੇ ਬੰਦੇ ਬੈਠੇ ਆ, ਕੋਲੇ ਇੱਕ ਬੱਚੇ ਦੇ ਹੱਥ 'ਚ ਪਿਸਟਲ ਪਕੜਾਤੀ ਤੇ ਤੇ ਉਹ ਵੀ ਆਪਾਂ ਨੂੰ ਮਾਰ ਦੂਗਾ। ਐਟਮ ਬੰਬ ਤਾਂ ਜਿਨ੍ਹਾਂ ਨੇ ਜਾਪਾਨ ਵਰਗੇ ਦੇਸ਼ਾਂ ਨੇ ਝੱਲੇ ਨੇ, ਤਾਂ ਮੁੜ ਕੇ ਤੁਸੀਂ ਇਹ ਨਾ ਕਹਿ ਲਓ ਵੀ ਉੱਥੇ ਹਜ਼ਾਰਾਂ ਸਾਲਾਂ ਤੱਕ ਕੋਈ ਚੀਜ਼ ਬੀਜਨਾਸ਼ ਉੱਥੇ ਸ਼ੁਰੂ ਹੁੰਦਾ। ਸੋ ਜੇ ਐਟਮ ਬੰਬ ਦੀ ਗੱਲ ਯੂਜ਼ ਕਰ ਲਈ ਉਹਨਾਂ ਨੇ, ਫਿਰ ਤਾਂ ਤੁਸੀਂ ਕਹਿ ਲਓ ਵੀ ਬੇੜਾ ਗਰਕ ਹੀ ਹੈ, ਚਾਹੇ ਇੰਡੀਆ ਚਾਹੇ ਪਾਕਿਸਤਾਨ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਉਹਨਾਂ ਦੇ ਵਿੱਚ ਵੈਸੇ ਇੱਕ ਸੰਧੀ ਆ ਆਪਣੀ, ਉਹਦੇ ਵਿੱਚ ਇਹ ਸਿਸਟਮ ਇਹ ਆਉਂਦਾ ਹੈ ਕਿ not use first.
ਠੀਕ ਹੈ ਜੀ।
ਉਹ ਇੱਕ ਸੰਧੀ ਹੋ ਚੁੱਕੀ ਹੈ ਵੀ ਪਹਿਲਾਂ ਕਿਸੇ ਨੇ ਪਰਮਾਣੂ ਹਥਿਆਰ ਨਹੀਂ ਵਰਤਣਾ। ਹਾਂ, ਪਹਿਲ ਕਰਨੀ ਨਹੀਂ, ਫਿਰ ਦੂਜੇ ਨੇ ਫਿਰ ਹਟਣਾ ਨਹੀਂ ਆ, ਤੇ ਫਿਰ ਤਾਂ ਤੁਹਾਨੂੰ ਪਤਾ ਹੀ ਹੈ, ਫਿਰ ਤਾਂ ਉਹਦਾ ਮੂੰਹ ਸਿਰ ਹੀ ਕੋਈ ਨਹੀਂ, ਸਭ ਕੁਛ ਐ ਨੇਸਤ ਨਾਬੂਦ ਹੋ ਜਾਊਗਾ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਦੂਸਰੀ ਗੱਲ ਤੁਸੀਂ ਕਹੀ ਆਰ ਡੀ ਐਕਸ ਦੀ, ਇਹ ਜਿਹੜਾ ਮਸਲਾ ਨਾ ਇਹ ਕੋਈ ਹੁਣ ਦਾ ਨਹੀਂ ਹੈਗਾ। ਆਰ ਡੀ ਐਕਸ ਸਾਡੇ PUNJAB ਦੇ ਵਿੱਚ, ਜੇ ਐਂਡ ਕੇ ਦੇ ਵਿੱਚ ਇਹ ਬਹੁਤ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਐਂਟਰ ਹੋ ਰਹੀ ਹੈ। ਆਮ ਹੀ ਆਪਾਂ ਅਖਬਾਰਾਂ 'ਚ ਪੜ੍ਹਦੇ ਹਾਂ, ਬਹੁਤ ਸਮ ਇਹਦਾ ਡੇਲੀ ਦਾ ਸਿਸਟਮ ਹੈ, ਪਤਾ ਨਹੀਂ ਕਿੰਨੀ ਆਪਣੀ ਗਿਣਤੀ ਖੁਫੀਆ ਤੰਤਰ ਕਹਿ ਲਓ ਜਿਹਦੀ ਤੁਸੀਂ ਗੱਲ ਕੀਤੀ ਹੈ, ਇਹਦੇ ਉੱਤੇ ਲੱਗਿਆ ਹੋਇਆ।
ਠੀਕ ਹੈ ਜੀ।
ਪਰ ਜਿਹੜੀ ਇਨਫਿਲਟ੍ਰੇਸ਼ਨ ਹੈ ਉਹ ਹੁਣ ਇਕੱਲੀ ਮੈਨ ਮੈਨਲੀ ਨਹੀਂ ਹੈਗੀ ਵੀ ਆਪਾਂ ਕੋਈ ਆਦਮੀ ਹਥਿਆਰ ਬਣਾਈਏ, ਹੁਣ ਡਰੋਨ ਦੇ ਰਾਹੀਂ ਕੀਤੀ ਜਾ ਰਹੀ ਹੈ।
ਹਾਂਜੀ ਹਾਂਜੀ।
ਤੁਸੀਂ ਡੇਲੀ ਸੁਣਨ ਚ ਆਉਂਦਾ।
ਹੁਣ ਮਤਲਬ ਕਿ ਨਵਾਂ ਯੁੱਗ ਆ ਗਿਆ, ਡਰੋਨਾਂ ਦੇ ਨਾਲ ਹੀ ਜ਼ਿਆਦਾਤਰ ਚੱਲ ਰਿਹਾ ਕੰਮ।
ਬਿਲਕੁਲ। ਅੱਛਾ, ਡਰੋਨ ਜਿਹੜੇ ਵੇਚਣ ਵਾਲੇ ਆ ਉਹਨਾਂ ਦੀ ਚਾਂਦੀ ਬਣੀ ਪਈ ਹੈ।
ਠੀਕ ਹੈ ਜੀ।
ਚਾਈਨਾ ਡਰੋਨ ਵੇਚ ਰਿਹਾ ਹੈ, ਇਹੋ ਜਿਹੇ ਡਰੋਨ ਨੇ ਜਿਹੜੇ ਕਿ ਘੱਟੋ ਘੱਟ ਤੁਸੀਂ ਸੱਠ ਤੋਂ ਅੱਸੀ ਕਿਲੋਮੀਟਰ, ਅੱਸੀ ਕਿਲੋ ਵਜ਼ਨ ਦੇ ਉਹ ਕੈਰੀ ਕਰ ਸਕਦੇ ਆ ਲੋਡ।
ਕਿਲੋ। ਠੀਕ ਹੈ। ਠੀਕ ਹੈ ਜੀ।
ਮਤਲਬ ਉਹ ਡਰੋਨ ਹੈ, there is no man to drive in, ਉਹ 'ਚ ਕੋਈ ਬੰਦਾ ਤਾਂ ਹੈ ਨਹੀਂਗਾ, ਡਰੋਨ ਆ ਜਾਂਦੇ ਨੇ। ਆਪਾਂ ਸੁਣ ਲੈਂਦੇ ਹਾਂ ਵੀ ਸੱਟ ਲਏ ਨਾ ਆਪਣੇ ਬੀ ਐਸ ਐਫ ਵਾਲਿਆਂ ਨੇ ਸੱਟ ਲਏ ਜੀ ਡਰੋਨ, ਤੇ ਉਹ ਇੱਕ ਅਜਿਹੀ ਚੀਜ਼ ਹੈ ਵੀ ਜਿਹੜੀ ਚਾਈਨਾ ਵੇਚ ਰਿਹਾ, ਉਹ ਇੰਡੀਆ ਵਾਲੇ ਵੀ ਲਈ ਜਾਂਦੇ ਆ ਉਹਨਾਂ ਤੋਂ ਤੇ ਪਾਕਿਸਤਾਨ ਵਾਲੇ ਵੀ ਲਈ ਜਾਂਦੇ ਨੇ, ਤੇ ਨੁਕਸਾਨ ਤੁਹਾਨੂੰ ਪਤਾ ਹੀ ਸਰਹੱਦ ਤੇ ਕਿਹਨਾਂ ਦਾ ਹੋਣਾ।
ਤੇ ਉਹਨਾਂ ਨੂੰ ਨੁਕਸਾਨ ਤੋਂ ਯਾਦ ਆ ਗਿਆ ਵੀ ਆਪਣੇ ਹਿੰਦੁਸਤਾਨ ਦੇ ਵਿੱਚ ਕਿਹੜੀਆਂ ਕਿਹੜੀਆਂ ਸਟੇਟਾਂ ਪਾਕਿਸਤਾਨ ਨਾਲ ਲੱਗਦੀਆਂ ਨੇ ਤੇ ਸਾਰੀਆਂ ਸਟੇਟਾਂ ਦੇ ਵਿੱਚ ਜੰਗ ਲੱਗੂਗੀ ਜਾਂ ਕੀ ਸਿਸਟਮ ਹੋਊਗਾ ਇਹ ਨੁਕਸਾਨ?
ਦੇਖੋ, ਜਿਹੜੀਆਂ ਆਪਣੀ ਸਰਹੱਦ ਦੀ ਗੱਲ ਆ, ਬਾਉਂਡਰੀਜ਼, ਉਹ PUNJAB, ਜੇ ਐਂਡ ਕੇ, ਉਸ ਤੋਂ ਬਾਅਦ ਆਪਣੇ ਕੋਲ ਆ ਜਾਂਦੀ ਹੈ ਗੁਜਰਾਤ ਤੇ ਰਾਜਸਥਾਨ।
ਠੀਕ ਹੈ ਜੀ।
ਪਰ ਇਹਨਾਂ ਚੋਂ ਜ਼ਿਆਦਾ ਸੈਂਸਿਟੀਵਿਟੀ ਜਿਹੜੀ ਹੈਗੀ ਆ ਉਹ PUNJAB ਤੇ ਜੇ ਐਂਡ ਕੇ ਦੀ ਹੈ।
ਠੀਕ ਹੈ ਜੀ।
ਹੁਣ ਵੀ ਜੇਕਰ ਤੁਸੀਂ ਹਥਿਆਰਾਂ ਦੇ ਮਾਮਲੇ 'ਚ ਗੱਲ ਕਰੀਏ ਤਾਂ ਉਹ PUNJAB ਤੇ ਜੇ ਐਂਡ ਕੇ 'ਚ ਜ਼ਿਆਦਾ ਇਨਫਿਲਟ੍ਰੇਸ਼ਨ ਹਥਿਆਰਾਂ ਦੀ।
ਠੀਕ ਹੈ ਜੀ।
ਜਿਹੜਾ ਆਪਾਂ ਚਿੱਟੇ ਬਾਰੇ ਪੜ੍ਹਦੇ ਹਾਂ, ਇਹ ਨਸ਼ੇ ਬਾਰੇ ਪੜ੍ਹਦੇ ਹਾਂ, ਇਹ ਗੁਜਰਾਤ ਦੀ ਬੰਦਰਗਾਹ ਦੇ ਨੇ।
ਹਾਂ, ਉਹ ਹੁਣ ਥੋੜ੍ਹਾ ਟਾਈਮ ਪਹਿਲਾਂ ਫੜੀ ਗਈ ਬਹੁਤ ਹੀ ਮੋਟੀ।
ਬਿਲਕੁਲ, ਉਹ ਉੱਥੇ ਸ਼ੁਰੂ ਤੋਂ ਹੀ ਉਹ ਸਿਸਟਮ ਉੱਥੇ ਨਾ ਇਸ ਤਰ੍ਹਾਂ ਦਾ ਹੀ ਚੱਲਦਾ ਹੈ।
ਹਾਂਜੀ। ਠੀਕ ਹੈ ਜੀ।
ਉਹ ਉੱਥੇ ਆਹ ਚੀਜ਼ ਨਹੀਂ ਹੈਗੀ ਹਥਿਆਰਾਂ ਦਾ ਸਿਸਟਮ ਤੇ ਇਸ ਤਰ੍ਹਾਂ ਦਾ ਸਿਸਟਮ ਹੈ। ਉਹ ਸਮਗਲਿੰਗ ਬਹੁਤ ਵੱਡੇ ਪੱਧਰ ਤੇ ਹੈ। ਸੋ ਅਸਲ ਦੇ ਵਿੱਚ ਜਿਹੜੀਆਂ ਇਹ ਸਟੇਟਸ ਨੇ, PUNJAB ਹੈ, ਇਹ ਬੈਠਾ ਤਾਂ ਤੁਸੀਂ ਇਹ ਕਹਿ ਲਓ ਵੀ ਸੁੱਕੇ ਘਾਹ ਤੇ ਹੀ ਹੈ, ਮਾੜਾ ਜਿਹਾ ਤੀਲਾ ਲੱਗਿਆ ਨਹੀਂ ਤੇ ਸਿਸਟਮ ਵਿਗੜਿਆ ਨਹੀਂ।
ਠੀਕ ਹੈ ਜੀ।
ਸੋ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਜੇ ਬਰਬਾਦੀ ਹੋਣ ਤੇ ਸਿਸਟਮ ਆ ਗਿਆ ਤਾਂ ਇਹ PUNJAB ਜਿਹੜਾ ਹੈਗਾ ਹਾਈਲੀ ਸਸੈਪਟੇਬਲ ਸਟੇਟ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਪਾਣੀਆਂ ਦੀ, ਜਿਵੇਂ ਪ੍ਰਧਾਨ ਮੰਤਰੀ ਮੋਦੀ ਜੀ ਨੇ ਕਿਹਾ ਹੈਗਾ ਵੀ ਅਸੀਂ ਪਾਣੀ ਰੋਕ ਦਿਆਂਗੇ, ਇਹਦੇ ਵਿੱਚ ਉਧਰੋਂ ਪਾਕਿਸਤਾਨ ਦੇ ਰੇਲ ਮੰਤਰੀ ਨੇ ਕਿਹਾ ਵੀ ਅਸੀਂ ਪਰਮਾਣੂ ਬੰਬ ਸੁੱਟ ਦਿਆਂਗੇ, ਜਾਂ ਹੋਰ ਉਹਨਾਂ ਲੀਡਰਾਂ ਦੇ ਬਿਆਨ ਆਏ ਨੇ। ਇਹ ਤੁਹਾਨੂੰ ਕੀ ਲੱਗਦਾ ਵੀ ਪਾਣੀ ਰੋ- ਰੋਕ ਪਾਊਗਾ ਹਿੰਦੁਸਤਾਨ?
ਇਹ ਜੀ ਜੇ ਪਹਿਲੀ ਗੱਲ ਤਾਂ ਇਹ ਹੈ ਵੀ ਲੀਡਰਾਂ ਦੇ ਇਹ ਬਕਵਾਸ ਹੀ ਹੁੰਦੇ ਨੇ। ਹੁਣ ਜੇ ਮੈਂ ਸ਼ੁੱਧ ਸ਼ਬਦਾਂ 'ਚ ਕਹਾਂ, ਕਿਉਂਕਿ ਹੁਣ ਤਾਂ ਅੱਗੇ ਵਾਲੀ ਲੀਡਰ ਵਾਲੀ ਗੱਲ ਤਾਂ ਹੈ ਨਹੀਂ, ਲੀਡਰ ਲੀਡ ਕਰਨਾ, ਪੋਜ਼ਿਟਿਵਲੀ ਗੱਲ ਕਰਨਾ। ਹੁਣ ਤਾਂ ਐਂ ਆ ਵੀ ਵੀ ਕਿਹੜਾ ਇਹ ਭੜਕਾਊ ਸ਼ੈਲੀ ਵਰਤ ਸਕਦਾ। ਤੇ ਹੁਣ ਆਪਾਂ ਇਹ ਹਿੰਦੁਸਤਾਨ 'ਚ ਵੀ ਇਸ ਤਰ੍ਹਾਂ ਦੇ ਬੰਦਿਆਂ ਦੀ ਕਮੀ ਨਹੀਂ ਲੀਡਰਾਂ ਦੀ, ਤੇ ਪਾਕਿਸਤਾਨ 'ਚ ਵੀ ਇਸ ਤਰ੍ਹਾਂ ਦੇ ਲੀਡਰਾਂ ਦੀ ਕਮੀ ਨਹੀਂ, ਜਿਹੜੇ ਕਿ ਆਪ ਦੀ ਜਨਤਾ ਜਨਤਾ ਖੁਸ਼ ਹੋਣਾ ਚਾਹੁੰਦੀ ਹੈ, ਉਹ ਮਸਾਲੇਦਾਰ ਗੱਲ ਸੁਣਨੀ ਚਾਹੁੰਦੀ ਹੈ, ਉਹ ਚਾਹੇ ਇੱਥੋਂ ਦੀ ਚਾਹੇ ਉੱਥੋਂ ਦੀ ਹੈ। ਗੱਲ ਵੱਡੀ ਇਹ ਵੀ ਹੈ ਨਾ।
ਠੀਕ ਹੈ ਜੀ।
ਤੇ ਜਿਹੜਾ ਗੱਲ ਤੁਸੀਂ ਸਵਾਲ ਪੁੱਛਿਆ ਪਾਣੀ ਬੰਦ ਕਰਨਾ, ਉਹ ਪਾਣੀ ਬੰਦ ਕਰਨਾ ਤਾਂ ਮਤਲਬ ਆਮ ਲੋਕਾਂ ਨੂੰ ਲੱਗਦਾ ਵੀ ਖਾਣੀ ਇਹ ਹੋ ਜਾਊਗਾ, ਇਹ ਕਦੇ ਨਹੀਂ ਪਾਣੀ ਬੰਦ ਹੋਏ। ਪਾਣੀ ਬੰਦ ਕਰਨ ਵਾਸਤੇ ਤਾਂ ਬਹੁਤ ਹੀ ਜ਼ਿਆਦਾ ਵੱਡੇ ਪੱਧਰ ਤੇ ਸਾਨੂੰ ਇਨਫਰਾਸਟ੍ਰਕਚਰ ਤਿਆਰ ਕਰਨਾ ਪੈਂਦਾ ਹੈ ਔਰ ਬੰਨ ਤਿਆਰ ਕਰਨੇ ਪੈਂਦੇ ਆ। ਜੇ ਆਹੀ ਪਾਣੀ ਰੋਕਣਾ ਹੁੰਦਾ, ਬਿਹਾਰ 'ਚ ਤੁਸੀਂ ਦੇਖ ਲਓ ਕੋਸੀ ਨਦੀ ਹੈ, ਉੱਥੇ ਹਰ ਵਾਰ ਤੇ ਮਤਲਬ ਲੱਖਾਂ ਕਰੋੜਾਂ ਜਿਹੜੇ ਹੈਗੇ ਆ ਉਹਦਾ ਨੁਕਸਾਨ ਹੋ ਰਿਹਾ ਉੱਥੇ, ਤੇ ਉਹ ਜਦੋਂ ਮਰਜ਼ੀ ਬੰਨ ਤਿਆਰ ਕਰ ਲੈਣ ਤੇ ਉਹਨੂੰ ਰੋਕ ਲੈਣ।
ਠੀਕ ਹੈ ਜੀ।
ਇਹ ਜਿਹੜਾ ਪਾਣੀ ਦਾ ਵਹਾਅ ਹੈ, ਇਹ ਬਦਲ ਤਿੱਬਤ ਤੋਂ ਜਿਵੇਂ ਉਹ ਨਦੀ ਸ਼ੁਰੂ ਹੁੰਦੀ ਹੈ, ਇਹ ਸੌਖਾ ਨਹੀਂ, ਇਹ ਤਾਂ ਗੱਲਾਂ ਨੇ।
ਠੀਕ ਹੈ।
ਤੇ ਇਹਨੂੰ ਜੇ ਬੰਨ ਵੀ ਮਾਰਨ ਜਾਂ ਹੋਰ ਵੀ ਕਰਨ, ਉਹ ਤੇ ਤੂੰ ਸੜਕਾਂ ਤੇ ਬਣਾ ਨਹੀਂ ਸਕਦੇ, ਤੇ ਉਹ ਇਹ ਫਾਲਤੂ ਦੇ ਬੰਨਾਂ ਵਾਸਤੇ ਪੈਸੇ ਲਾਈ ਜਾਣਗੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਉਹਦੇ ਵਿੱਚ ਇੰਟਰਨੈਸ਼ਨਲ ਸਿਸਟਮ ਹੁੰਦਾ, ਇਹ ਜਦੋਂ ਤਾਜ਼ਾ ਤਾਜ਼ਾ ਕੋਈ ਵੀ ਘਟਨਾ ਵਾਪਰੀ ਹੁੰਦੀ ਆ, ਉਹਦੇ ਰਿਐਕਸ਼ਨਸ ਹੁੰਦੇ ਆ, ਦੁਨੀਆ ਨੂੰ ਟਿਕਾਉਣਾ ਹੁੰਦਾ, ਇਹਨਾਂ ਨੂੰ ਇਸ ਤਰ੍ਹਾਂ ਦੇ ਜਿਹੜੀਆਂ ਹੈਗੀਆਂ ਸਟੇਟਮੈਂਟਾਂ ਦੇਣੀਆਂ ਆਉਂਦੀਆਂ ਹੁੰਦੀਆਂ। ਲੋਕ ਜਿਹੜੇ ਹੈਗੇ ਹੌਲੀ ਹੌਲੀ ਹੋਰ ਘਟਨਾ ਵਾਪਰ ਜਾਂਦੀ ਆ, ਲੋਕ ਲੋਕਾਂ ਦੀ ਯਾਦਾਸ਼ਤ ਇਸ ਤਰ੍ਹਾਂ ਦੀ ਹੁੰਦੀ ਆ, ਭੁੱਲ ਜਾਂਦੇ ਨੇ, ਜਾਂ ਇਹਦਾ ਸਿਰਫ ਜ਼ਖਮ ਉਹਨਾਂ ਲੋਕਾਂ ਦੇ ਯਾਦ ਰਹਿੰਦੇ ਨੇ ਜਿਨ੍ਹਾਂ ਨੇ ਝੱਲੇ ਨੇ। ਤੇ PUNJAB ਤਾਂ ਪਹਿਲਾਂ ਹੀ ਧਰਤੀ ਇਹੋ ਜਿਹੀ, ਬੜਾ ਕੁਝ ਝੱਲਿਆ ਇਹਨਾਂ ਨੇ। ਪਰ ਜਿਹੜਾ ਤੁਸੀਂ ਬੰਦ ਕਰਨ ਦੀ ਗੱਲ ਕਰਦੇ ਆ, ਇਹ ਲੀਡਰਾਂ ਦੇ ਕੋਈ ਹੈਲਦੀ ਸਿਹਤਮੰਦ ਬਿਆਨਬਾਜ਼ੀ ਨਹੀਂ ਹੈਗੀ, ਇਹ ਵੀ ਇੱਕ ਭੜਕਾਊ ਬਿਆਨਬਾਜ਼ੀ ਹੋਈ ਹੈ।
ਠੀਕ ਹੈ ਜੀ।
ਜਿਨ੍ਹਾਂ ਲੋਕਾਂ ਨੂੰ ਗਿਆਨ ਹੈ, ਉਹ ਇਹ ਸਮਝ ਜਾਂਦੇ ਆ ਵੀ ਇਹ ਐਵੇਂ ਚੱਕ ਕੇ ਹਨੇਰੇ 'ਚ ਤੀਰ ਛੱਡੀ ਜਾਂਦੇ ਨੇ। ਇਹ ਪਾਣੀਆਂ ਪੁਣੀਆਂ ਲੋਕਾਂ ਦੇ ਨਾਲ ਕਿਸੇ ਕਿਸਮ ਦੀ ਕੋਈ ਡਰਨ ਭੈਰਨ ਵਾਲੀ ਲੋੜ ਨਹੀਂ, ਨਾ ਹੀ ਕੰਮ ਹੋਵੇ। ਹਾਂ, ਇੱਕ ਗੱਲ ਜ਼ਰੂਰ ਹੈ ਵੀ ਜੇ ਆਪਾਂ ਕਹਿ ਦਈਏ ਵੀ ਇੰਟਰਨੈਸ਼ਨਲ ਆ, ਇਹ ਆਪੇ ਹੀ ਮਤਲਬ ਚੋਰ ਮਸੇਰੇ ਭਾਈ ਭਾਈ, ਇਹ ਆਪੇ ਹੀ ਦੋ ਜਾਣਿਆਂ ਨੂੰ ਇੱਧਰ ਉੱਧਰਲੀਆਂ ਕੰਟਰੀਆਂ ਨੂੰ ਕਹਿ ਦੇਣਗੇ ਵੀ ਇੱਕ ਵਾਰੀ ਜੀ ਫਲਾਣੇ ਥਾਂ ਤੇ ਕੋਈ ਤੁਸੀਂ ਸੰਮੇਲਨ ਬੁਲਾ ਲਓ, ਉੱਥੇ ਭਾਰਤ ਵੀ ਆ ਜਾਊਗਾ, ਪਾਕਿਸਤਾਨ ਵੀ ਆ ਜਾਊਗਾ, ਹੱਥ ਵੀ ਮਿਲ ਜਾਣਗੇ, ਗੱਲਾਂ ਬਾਤਾਂ 'ਚ ਕੰਮ ਸ਼ਾਂਤ ਵੀ ਹੋ ਜਾਊਗਾ। ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਇਹ ਇਸ ਚੱਲਦੀਆਂ ਰਹਿਣੀਆਂ। ਪਰ ਜੇ ਸਿਰਫ ਲੋਕਾਂ ਨੂੰ ਤੁਰੰਤ ਸਿਸਟਮ ਦਿਖਾਉਣ ਖਾਤਰ ਵੀ ਇਹ ਇੱਕ ਫਾਲਤੂ ਦੀ ਬਿਆਨਬਾਜ਼ੀ ਹੈ ਵੀ ਇਹਨਾਂ ਨਾਲ ਲੋਕਾਂ ਨੂੰ ਐਂ ਲੱਗੂਗਾ ਵੀ ਦੇਖੋ ਭਾਰਤ ਨੇ ਕੋਈ ਐਕਸ਼ਨ ਲੈ ਲਿਆ, ਇਹ ਗੱਲ ਹੈ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਨਰੇਸ਼ ਜੀ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਵੀ ਕੋਈ ਆਪਾਂ ਦੁਬਾਰਾ ਫੇਰ ਇਕਹੱਤਰ ਵਾਲੇ ਹਾਲਾਤ, ਪੈਂਹਠ ਵਾਲੇ ਹਾਲਾਤ ਦੇਖਾਂਗੇ। ਇਹ ਇਹ ਕੋਈ ਸੌਖਾ ਕੰਮ ਨਹੀਂ ਹੈਗਾ।
ਦੋਨੇ ਪਾਸੇ ਨੁਕਸਾਨ ਹੁੰਦਾ ਜੇ ਕਿ ਜੰਗ ਲੱਗਦੀ ਹੈ ਜੀ, ਇੰਡੀਆ 'ਚ ਵੀ ਬਹੁਤ ਬੰਦੇ ਮਰਦੇ ਨੇ, ਉੱਧਰ ਵੀ ਮਤਲਬ ਕਿ ਆਪਣੇ ਫੌਜੀ 'ਚ।
ਦੇਖੋ ਜੀ, ਘਰਾਂ ਦੇ ਲੜਾਈ, ਆਂਢ ਗੁਆਂਢ 'ਚ ਲੜਾਈ ਹੋ ਜਾਈਏ, ਜੇ ਤੁਸੀਂ ਮੇਰੇ ਵੱਲ ਦਾ ਇੱਕ ਡਲਾ ਮਾਰੋਗੇ, ਇੱਕ ਇੱਟ ਮੈਂ ਵੀ ਤੁਹਾਡੇ ਵੱਲ ਚਲਾਉਂਗਾ, ਠੀਕ ਹੈ ਜੀ।
ਹੂੰ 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 ਜੇ ਆਪਾਂ ਦੋ ਚਲਾਵਾਂਗੇ, ਪਾਕਿਸਤਾਨ ਇੱਕ ਤਾਂ ਚਲਾਊਗਾ ਜੀ।
ਬਾਕੀ ਭਾਈ ਦੇ ਨੂੰ ਇੱਕੋ ਜਿੱਕੇ ਹੁੰਦੇ ਨੇ ਤੇ ਸਿਸਟਮ ਇਹ ਚੱਲਦਾ ਹੀ ਰਹਿੰਦਾ ਹੈ।
ਹੂੰ। ਠੀਕ ਹੈ ਜੀ।
ਪਰ ਜੇ ਆਪਾਂ ਕਰ ਲਈਏ ਵੀ ਜੰਗਾਂ, ਬੜਾ ਇਹ ਕੈਲਕੂਲੇਟਿਵ ਲੋਕ ਨੇ, ਬੜਾ ਇਹਨਾਂ ਦਾ ਬਿਜ਼ਨਸ ਸਾਂਝਾ ਹੈ। ਇਹ ਤੇਰੇ ਮੇਰੇ ਨੂੰ ਪੁੱਛ ਕੇ ਜੰਗਾਂ ਨਹੀਂ ਲੜਦੀਆਂ ਆਪਣੀਆਂ ਤਾਂ। ਹੁਣ ਗਲੀਆਂ 'ਚ ਜਵਾਕ ਜਵਾਕਾਂ ਪਿੱਛੇ ਤੀਵੀਆਂ ਲੜ ਪੈਂਦੀਆਂ ਤੇ ਲੋਕਾਂ ਦੇ ਸਿਰ ਪਾੜ ਜਾਂਦੇ ਤੇ ਬੱਚੇ ਆ ਘੰਟੇ ਬਾਅਦ ਉਹੀ ਖੇਡੀ ਜਾਂਦੇ ਹੁੰਦੇ ਨੇ।
ਹੂੰ।
ਸੋ ਜਿਹੜਾ ਇਹ ਹੈ, ਇਹ ਵਾਰਸ, ਇਹ ਸੌਖਾ ਕੰਮ ਨਹੀਂ, ਇਹ ਵਾਰ ਹੈ ਤੇ ਬੈਟਲ ਤੇ ਵਾਰ 'ਚ ਬੜਾ ਫਰਕ ਹੈ।
ਠੀਕ ਹੈ ਜੀ।
ਤੇ ਇਹ ਇਸ ਵਾਸਤੇ ਇਹ ਸਿੰਪਲ ਗੱਲਾਂ ਨੇ, ਇਹਨਾਂ ਵਿੱਚ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਘਬਰਾਉਣਾ ਚਾਹੀਦਾ। ਹਾਂ, ਚੇਤਨ ਹੋ ਕੇ ਸੋਚਣਾ ਜ਼ਰੂਰ ਚਾਹੀਦਾ ਤੇ ਆਪਣੇ ਲਈ ਲੀਡਰਸ ਨੇ ਉਹਨਾਂ ਨੂੰ ਸਵਾਲ ਪੁੱਛਣੇ ਚਾਹੀਦੇ ਨੇ ਵੀ ਹਾਂ ਕੋਈ ਐਕਸ਼ਨ ਜਾਂ ਇੰਨਾ ਜ਼ਿਆਦਾ ਨਫਰੀ ਹੈ।
ਵੀ ਪਹਿਲਾਂ ਪਹਿਲਾਂ ਕਮੀ ਕਿਉਂ ਰਹਿ ਗਈ?
ਕਮੀ ਦੇਖੋ ਜੀ, ਸਾਡਾ ਜਿਹੜਾ ਬਜਟ ਆ ਉਹਦਾ ਬਾਨਵੇਂ ਪਰਸੈਂਟ ਤਾਂ ਖਰਚਿਆ ਜਾ ਰਿਹਾ, ਇੰਨਾ ਜ਼ਿਆਦਾ ਸਾਡਾ ਡਿਫੈਂਸ ਤੇ ਖਰਚਾ ਹੈ ਤੇ ਰਿਜ਼ਲਟ ਤਾਂ ਕੋਈ ਹੈ ਨਹੀਂ ਆ।
ਠੀਕ ਹੈ ਜੀ।
ਸੋ ਇਹ ਚੀਜ਼ਾਂ ਕਾਫੀ ਜ਼ਿਆਦਾ ਕਮੀਆਂ।
ਠੀਕ ਹੈ ਜੀ। ਤੇ ਸ- ਡਾਕਟਰ ਸੰਦੋੜਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਨੂੰ ਤੁਸੀਂ ਆ ਕੇ ਜਿਹੜੇ ਗੱਲਾਂ ਕੀਤੀਆਂ। ਤੇ ਦਰਸ਼ਕੋ ਵੀਰੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੇ ਆਪਾਂ ਕਿਸੇ ਅਗਲੇ ਟੌਪਿਕ ਤੇ ਫਿਰ ਮਿਲਦੇ ਹਾਂ।
ਧੰਨਵਾਦ।